ਲਓ ਮਿੱਤਰੋ, ਇੱਕ ਸਰਪ੍ਰਾਈਜ਼ ਆ ਰਿਹਾ। ਸਮਾਨ ਸਮੂਨ ਇਹਦਾ ਖੋਲੀ ਜਾਂਦੇ ਬਸ, ਜਿਹੜਾ ਲਾਇਆ ਸੀ ਆਪਾਂ। ਡਿੱਕ ਡੁੱਕ ਲਾ ਲੈਣਾ, ਰੇਸ ਰੂਸ ਹੋਰ ਜਿਹੜਾ ਲਾਲੇ ਭੱਬੇ ਆ ਨਿੱਕੇ ਮੋਟੇ ਉਹ ਵੀ ਸਭ ਲਾ ਲੈਣੇ ਆ, ਲਾਈਟਾਂ ਲੂਟਾਂ ਇਹਦੀਆਂ ਲਾ ਲੈਣੀਆਂ। ਮਿਲਦੇ ਆ ਜਲਦੀ ਨਵੀਂ ਚੀਜ਼ ਨਾਲ। ਬਾਏ ਬਾਏ ਕਰਤੀ ਬਸ ਇਹਨੂੰ। ਲੈ ਵੀ ਸਮਾਨ ਸੱਪਾ ਸਾਰੇ ਹੀ ਖੋਲੀ ਜਾਂਦੇ ਪਤੰਦਰ। ਬਾਈ ਕੁਛ ਤਾਂ ਛੱਡ ਦਿਓ ਯਾਰ।
ਨਾ ਬਾਈ, ਜਮਾ ਪੂਨਾ ਕਰਕੇ ਛੱਡਣਾ।
ਹੈਂ ਕੋਨਾ ਠੀਕ ਹੈ ਯਾਰ ਭਰਾ, ਮਾੜਾ ਮੋਟਾ ਤਾਂ ਕੁਛ ਨਾ ਕੁਛ ਛੱਡੋਗੇ। ਆ ਵੀ ਲਾ ਕੇ ਰੱਖ ਲੈ ਤੁਸੀਂ ਯਾਰ, ਜਿਹੜਾ ਮਹਿੰਗੇ ਭਾਅ ਦੀ ਚੀਜ਼ ਸੀ ਉਹ ਤਾਂ ਤੁਸੀਂ ਲਾ ਲਈ।
ਇਹ ਤਾਂ ਬਾਈ ਲਾਉਣੀ ਆ, ਇਹ ਲਾਉਣੀ ਸੀਗੀ ਆਪਾਂ, ਗੱਲ ਹੋਈ ਸੀ ਪਹਿਲਾਂ ਬਾਈ,
ਹੈਂ ਗੱਲ ਹੋਈ ਸੀ। ਅੱਛਾ ਯਾਰ,
ਫੇਰ ਹੀ ਆ ਲਾਈਟਾਂ ਲਾ ਲਈ।
ਲਾਈਟਾਂ ਵੀ ਲਾਉਣੀਆਂ ਏ?
ਹੋਰ ਬਾਈ।
ਲਾਈਟਾਂ ਵੀ ਨਹੀਂ ਛੱਡੀਆਂ ਬਾਈ।
ਨਾ ਨਾ ਨਾ,
ਠੀਕ ਆ ਭਰਾਵਾ। ਇੱਥੇ ਰੇਸ ਜੀ ਲੱਗੀ ਹੁੰਦੀ ਸੀ ਇੱਕ, ਉਹ ਵੀ ਲਾ ਲਈ ਓਏ।
ਉਹ ਵੀ ਲਾ ਲਈ ਆਪਾਂ,
ਆਹ ਰੱਖੀ ਬੈਠਿਆ ਪਤੰਦਰ। ਬੈਟਰੀ
ਬੈਟਰੀ ਵੀ ਲਾ ਲੈਣੀ
ਬੈਟਰੀ ਵੀ ਲਾਉਣੀ ਆ। ਠੀਕ ਆ ਭਰਾਵਾ।
ਆਪੇ ਆਪਦੀ ਲੈ ਲੈਣਗੇ, ਆਪੇ ਆਪਦੀ ਲੈ ਲੈਣਗੇ।
ਹੈਂ ਆਪੇ ਆਪਦੀ ਨਾਲ ਸਟਾਰਟ ਕਰਨਗੇ। ਠੀਕ ਆ, ਚੱਲ ਸਹੀ ਆ। ਪੈਸੇ ਲਾਏ ਆ ਜਿਹੜੇ ਉਹ ਤਾਂ ਲਾਜੇ। ਚੱਲ ਆਹ ਤਾਂ ਆਪਾਂ ਛੱਡ ਦਿਆਂਗੇ ਨਾ, ਮੈਟ ਮੂਟ ਤਾਂ ਛੱਡ ਦਿਆਂਗੇ, ਸੀਟ ਕਵਰ ਵੀ ਛੱਡ ਦਿਆਂਗੇ, ਗਿਫਟ ਆ ਇਹ।
ਮੈਂ ਛੱਡ
ਬਾਕੀ ਨਹੀਂ ਕੁਛ ਛੱਡਦੇ ਆਪਾਂ। ਮੁੱਛਾਂ ਨੂੰ ਵਟਾ ਹੀ ਦੇਈ ਜਾਂਦਾ, ਆ ਜਾ। ਕਰਤਾ ਲੰਡਾ ਮੁੰਡਿਆਂ ਨੇ। ਇੱਥੇ ਹੁਣ ਹੋਰ ਨੀਲਾ ਘੋੜਾ ਖੜਾਉਣਾ ਹਨਾ ਏ।
ਆਖਰੀ ਦਿਨ ਆ ਵਿਚਾਰੇ ਦਾ ਬਸ।
ਆਖਰੀ ਦਿਨ ਉਤਰਨਾ ਇਹਨੇ,
ਹਾਂ, ਅੱਜ ਦਾ ਦਿਨ ਹੀ ਆ,
ਅੱਜ ਦਾ ਦਿਨ ਹੀ ਆ। ਹੁਣ
ਅੱਜ ਦਾ ਦਿਨ ਵੀ ਨਹੀਂ, ਘੰਟਾ
ਘੰਟੇ ਘੰਟਿਆਂ ਦੇ ਹਿਸਾਬ ਨਾਲ ਹੀ ਆ।
ਬਸ।
ਹੁਣ ਹੋਰ ਨੀਲਾ ਘੋੜਾ ਚੜਨਾ ਇੱਥੇ ਯਾਰ। ਇਹ ਵੀ ਘੋੜਾ ਹੀ ਸੀ ਆਪਣਾ ਨੀਲਾ। ਚਲੋ ਲਾ ਦਾ ਸਾਰਾ ਸਮਾਨ ਸੱਪਾ ਮੁੰਡਿਆਂ ਨੇ। ਹਾਰਨ ਛੱਡ ਤੇ ਗਿਫਟ ਕਰਤੇ। ਚਲੋ ਜੀ
ਕੱਲੇ ਆਪਾਂ ਨਾਲ ਹਾਰਨ ਛੱਡੇ ਆ, ਹੋਰ ਕੁਛ ਨਹੀਂ ਛੱਡਿਆ
ਯਾਰ, ਦੇ ਤਾਂ ਦਿੱਤੇ ਨਾ। ਲੋਕ ਇਹ ਵੀ ਨਹੀਂ ਦਿੰਦੇ, ਲੋਕ ਇਹ ਵੀ ਨਹੀਂ ਦਿੰਦੇ।
ਹੈ। ਉਹ ਯਾਰ ਚੱਲ ਮੈਂ ਛੱਡ ਉਹ ਆਪਾਂ ਛੱਡ, ਮੈਂ ਕਿਹਾ ਚੱਲ ਬੰਦਾ ਹਾਰਨ ਮਾਰਨ ਜੋਗਾ ਤਾਂ ਰੱਖਿਆ।
ਚੱਲ ਗਿਫਟ ਕਰਤੇ। ਹੂੰ ਚੱਲ
ਆ ਜਾ
ਲੈ ਜਾ, ਭੱਜ ਜਾ।
ਜਾਨਾ ਲੈ ਕੇ
ਹੂੰ ਤੋਰ ਲੈ ਇਹਨੂੰ।
ਤੇ ਬਾਈ ਹੌਲੀ ਦਾ ਹੈਗਾ ਯਾਰ।
ਹੁਣੀ ਕੀਤਾ ਮਸਾਂ, ਰੇਸਾਂ ਹੀ ਦਿੰਦਾ ਆਉਂਦਾ ਮੱਛਰਿਆ।
ਹਾਂ, ਬ੍ਰੇਕਾਂ ਤਾਂ ਦੇਣੀਆਂ ਹੀ ਆ ਫਿਰ।
ਆਖਰੀ ਦਿਨ ਦੀਆਂ ਰੇਸਾਂ ਪਰ ਹਨਾ।
ਵਾਹ, ਅੱਜ ਆ ਕਰੀ ਦੀ ਆਖਰੀ ਦਿਨ ਹੀ ਆ।
ਉਹ ਵੇਖੀ ਲੈ ਅੰਨਾ, ਓਏ ਅੰਨੇ ਨੇ ਬਾਹਰ ਚ ਮਾਰਿਆ ਤੇ ਲਾਉਣੀਆਂ ਤਾਂ ਤੂੰ ਹੀ ਆ।
ਬ੍ਰੇਕਾਂ ਬਾਈ ਲੱਗਦੀਆਂ ਹੀ ਨਹੀਂ ਤੁਹਾਡੇ ਟਰੈਕਟਰ ਉਹ ਲੱਗਦੀਆਂ ਹੀ ਨਹੀਂ ਲਾਵਾਂ ਕੀ।
ਆਹ ਬਚ ਗਿਆ ਵਾ ਵਾ।
ਬੈਟਰੀ ਵੀ ਲਾ ਲਈ ਆ ਠੱਗਾ।
ਨਾ ਬਾਈ।
ਆ ਹੋਰ ਕੀ ਹੈ?
ਮੁੱਲ ਲਈ ਆ।
ਹੋਰ ਉਹ ਕਾਹਦੇ ਵਾਸਤੇ ਲਿਆਂਦਾ?
ਮੁੱਲ ਲਈ ਆ ਬੈਟਰੀ।
ਮੁੱਲ ਮੁੱਲ ਤਾਂ ਕੀ ਦੇਣਾ ਤੂੰ ਮੈਨੂੰ? ਦਸ ਹਜ਼ਾਰ ਦੀ ਬੈਟਰੀ ਹੈ ਮੇਰੀ, ਉਹ ਰੱਖ ਕੇ ਵਿੱਚ ਹਜ਼ਾਰ ਵਾਲੀ ਸਸਤੀ ਜੀ।
ਆਈ ਆ ਫਿਰ ਬਾਈ।
ਚੱਲ ਤੂੰ ਕੀ ਯਾਦ ਰੱਖੇਂਗਾ।
ਇਹਨੇ ਤਾਂ ਕੰਪਰੋਮਾਈਜ਼ ਕਰਨਾ ਪੈਂਦਾ।
ਕੰਪਰੋਮਾਈਜ਼ ਕਰ ਲਿਆ ਯਾਰ ਤੇਰੇ ਖਾਤਰ, ਤੈਨੂੰ ਆਖਿਆ ਮੈਂ।
ਆਪ ਵੀ ਨਾ ਬਾਈ।
ਹੂੰ
ਆਪ ਵੀ ਨਾ।
ਹੁਣ ਹੁਣ ਪਾਊਗਾ ਗਿੱਟਦੇ ਆ ਵੀ ਯਾਰ, ਡੈਕ ਸਹੀ ਹੁਣ ਚੱਲੂਗਾ।
ਆਹੋ।
ਸਪੈਸ਼ਲ ਡੈਕ ਵਾਲੀ ਆ ਉਹ। ਬੱਲਿਆ ਨਾ ਬੇਸਵਦੀ ਤਾਂ ਕਹਿ ਦੀ ਮੈਨੂੰ। ਚੱਕੋ ਮਿੱਤਰੋ, ਪਹੁੰਚ ਗਏ ਆਪਾਂ ਨਿਊ ਹੋਲੈਂਡ ਦੀ ਏਜੰਸੀ 'ਚ। ਚਾਰ ਟਰੈਕਟਰ ਆਏ ਸੀ, ਆ ਦੋ ਹੀ ਰਹਿ ਗਏ। ਦੋ ਤਾਂ ਡਿਲੀਵਰ ਹੋ ਗਏ ਆਪਣੇ ਆਉਣ ਤੋਂ ਪਹਿਲਾਂ ਪਹਿਲਾਂ ਹੀ। ਹੁਣ ਇਹਨਾਂ ਦੋਨਾਂ 'ਚੋਂ ਦੇਖਦੇ ਹਾਂ ਕਿਹੜਾ ਲੈਣਾ। ਇੱਕ ਦੇ ਤਾਂ ਟਾਇਰ ਹੈਗੇ ਐਮ ਆਰ ਐਫ ਦੇ, ਇੱਕ ਦੇ ਹੈਗੇ ਗੁੱਡੀਅਰ ਦੇ। ਸਾਡਾ ਇਰਾਦਾ ਐਮ ਆਰ ਐਫ ਦੇ ਲੈਣ ਦਾ ਹੀ ਹੈ। ਇਹ ਉੱਚਾ ਖੜਦਾ ਟਰੈਕਟਰ ਦੂਜੇ ਨਾਲੋਂ। ਦੇਖਦੇ ਹਾਂ ਬਾਕੀ ਕੀ ਬਣਦਾ। ਅੜਦੀ ਕਰਾਰੀ ਹੈ ਤੇ ਫੋਰਮੈਨ ਸਾਹਿਬ ਕੀ ਇਰਾਦਾ ਜੀ?
ਮਾਡਲ ਵੇਖ ਕੇ।
ਉਹ ਮਿੱਤਰੋ, ਆਹ ਕਰਾ ਲਿਆ ਤਿਆਰ, ਕਰ ਦਿੰਦੇ ਹੁਣੇ।
ਕਿ ਚੱਲ ਵੀ ਜਿੱਥੇ ਕੰਟਰੋਲ ਬਣੂਗਾ ਇੱਥੇ ਬੰਨ ਲੈਣਾ ਨੂੰ।
ਠੀਕ ਹੈ।
ਮੰਨ ਲਓ ਇੱਥੇ ਕੰਟਰੋਲ ਕਰਦਾ, ਮੰਨ ਲਓ ਇੱਥੇ ਲੈਫਟ ਚੱਕਦਾ ਨਾ, ਮੰਨ ਲਓ ਕੰਟਰੋਲ ਵਾਲੀ, ਇਹ ਥੋੜਾ ਨੀਵਾਂ ਕਰਕੇ ਬੰਨ ਲਈ।
ਹਾਂਜੀ, ਠੀਕ ਹੈ।
ਇਹ ਤੋਂ ਚੱਕਣਾ ਸੁੱਟਣਾ ਇਹ।
ਉਹਦਾ ਲਿਫਟੋਮੈਟਿਕ ਚੱਲ ਹੋ ਜਾਊਗਾ।
ਹਾਂ, ਇਲੈਕਟ੍ਰੋਮੈਟਿਕ। ਆਹ ਸਪੀਡ ਵਧਾਉਣ ਵਾਸਤੇ ਹੈ, ਐ ਨੂੰ ਵਧੂਗੀ, ਐ ਨੂੰ ਘਟੂਗੀ।
ਹੂੰ, ਠੀਕ ਹੈ। ਤੇ ਪਰਲਾ ਅਜੇ ਜਿਹੜੇ?
ਹਾਂ ਬਸ। ਕਿਹੜਾ ਬਈ? ਆਹ ਉਹ ਤਾਂ ਇਹਦਾ ਮਗਰਲੇ ਜੈਕ ਦਾ ਹੈ, ਇਹ ਖੁੱਲ੍ਹਾ ਹੀ ਰਹਿਣਾ ਚਾਹੀਦਾ, ਇੱਥੇ ਹੀ ਰਹਿਣਾ ਚਾਹੀਦਾ ਬਸ।
ਠੀਕ ਹੈ,
ਬਾਕੀ ਇਹਦੇ ਵਿੱਚ ਆਹ ਆ ਗਿਆ, ਇਹਦੇ ਸਾਰਨੀ ਬਣੀ ਆ ਇਹਦੇ ਵਿੱਚ।
ਠੀਕ ਹੈ ਜੀ।
ਇੱਕ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਮੇਨ ਹੈ ਉਤੋਂ, ਠੀਕ ਹੈ।
ਠੀਕ ਹੈ,
ਇੱਕ, ਦੋ, ਤਿੰਨ ਤੇ ਥੱਲੋਂ ਚੌਥਾ।
ਠੀਕ ਹੈ ਜੀ।
ਆਹ ਦੋ ਵਾਧੂ ਦਿੱਤੇ, ਸਪੇਅਰ ਦਿੱਤੇ ਆ।
ਹਾਂਜੀ
ਮੰਨ ਲਓ ਜੇ ਤੇਰਾ ਟਰੈਕਟਰ ਸਟਾਰਟ ਨਹੀਂ ਹੁੰਦਾ, ਸੈਲਫ ਸੈਲਫ ਨਹੀਂ ਚੱਲਦਾ, ਹਾਰਨ ਮਾਰ ਕੇ ਵੇਲੀ, ਹਾਰਨ ਵੀ ਨਹੀਂ ਵੱਜਦਾ, ਫਿਰ ਇੱਥੋਂ ਫਿਊਜ਼ ਕੱਢ ਕੇ ਚਲਾ ਦੀ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ,
ਹਾਰਨ ਤੇ ਸੈਲਫ ਦਾ ਇਕੱਠਾ ਹੀ ਹੁੰਦਾ, ਬਾਕੀ ਲਾਈਟਾਂ ਦਾ, ਠੀਕ ਹੈ।
ਠੀਕ ਹੈ ਜੀ। ਠੀਕ ਹੈ।
ਕਈ ਵਾਰ ਕੀ ਟਰੈਕਟਰ ਸਟਾਰਟ ਨਹੀਂ ਹੁੰਦਾ ਤੁਹਾਡਾ, ਸੈਲਫ ਨਹੀਂ ਲੈਂਦਾ, ਹਾਰਨ ਵੱਜੀ ਜਾਂਦਾ।
ਹਾਂਜੀ,
ਇੱਕ ਨਾ ਇੱਧਰਲੇ ਪਾਸੇ ਸੁੱਚ ਆ, ਉਰਲੇ ਪਾਸੇ ਆਹ ਸੁੱਚ ਆ ਗਈ ਇਹਦੀ, ਠੀਕ ਹੈ।
ਠੀਕ ਹੈ ਜੀ।
ਜੇ ਮੰਨ ਕੇ ਚੱਲ ਵੀ ਇਹ ਟਰੈਕਟਰ ਹਾਈ ਲੋ ਨਿਊਟਰਲ ਕਰੇ ਸਟਾਰਟ ਨਹੀਂ ਹੁੰਦਾ, ਤੁਸੀਂ ਇਹਦੇ ਕੀ ਨਾ ਦੋ ਇਹਨੂੰ ਜੁਆਇੰਟ ਕਰ ਲਈ।
ਹਾਂਜੀ ਹਾਂਜੀ
ਜਿਹੜੀ ਇੰਜਣ ਵਾਲੇ ਪਾਸੇ ਆਉਂਦੀ ਆ, ਆਹ ਇੰਜਣ ਵਾਲੇ ਪਾਸੇ ਆਹ ਤਾਂ ਜਾੜੀ ਫਿਊਜ਼ ਇਹ ਚ ਪਲੱਗ ਨੂੰ, ਆਹ ਜਾੜੀ ਇੰਜਣ ਵਾਲੇ ਪਾਸੇ ਜਾਂਦੀ ਹੈ।
ਹਾਂਜੀ।
ਇਹਦੇ ਵਿੱਚ ਇੱਕ ਨਾ ਆਪਾਂ ਜਿਵੇਂ ਉਹ ਨਹੀਂ ਹੁੰਦਾ ਗਾ ਫਿਊਜ਼ ਵਾਂਗੂ ਫਿਊਜ਼ ਬਣਾ ਕੇ ਪਾ ਦੀ, ਟਰੈਕਟਰ ਸਟਾਰਟ ਹੋ ਜਾਊਗਾ, ਤੇਰਾ ਕੰਮ ਦੇ ਜਾਊਗਾ ਮੌਕੇ ਤੇ, ਠੀਕ ਹੈ।
ਅੱਛਾ ਜੀ। ਠੀਕ ਹੈ। ਬਾਅਦ ਚ ਯਾਨੀ ਕਿ ਸੁੱਚ ਖਰਾਬ ਹੋਈ ਤਾਂ ਹੁੰਦਾ ਇਹ ਯਾਨੀ ਕਿ।
ਹਾਂ, ਤੇ ਮੰਨ ਲਓ ਬਾਅਦ ਚ ਬੰਦਾ ਮਿਸਤਰੀ ਪਾ ਵੀ ਆਉਂਦਾ ਜਾ ਕੇ।
ਹਾਂਜੀ ਹਾਂਜੀ ਹਾਂਜੀ।
ਆ ਗਿਆ ਮੇਨ ਭੁੱਲ ਜਾ ਭੈਣ ਨੂੰ।
ਹਾਂ।
ਮਿਨੀਮਮ ਆ ਗਿਆ।
ਆ ਮੈਕਸਿਮਮ।
ਮੈਕਸਿਮਮ ਆ ਗਿਆ।
ਇਹ ਜਦੋਂ ਟਰੈਕਟਰ ਸਟਾਰਟ ਕਰੋਗੇ, ਠੱਲੋਗੇ, ਇੱਥੇ ਹੀ ਰਹੂਗਾ ਤੁਹਾਡਾ। ਤੜਕੇ ਨੂੰ ਥੱਲੇ ਆ ਜਾਊਗਾ।
ਠੀਕ ਹੈ ਜੀ। ਠੀਕ ਹੈ।
ਠੀਕ ਹੈ, ਐਦੂ ਫੁੱਲ ਨਹੀਂ ਜਾਣਾ ਚਾਹੀਦਾ।
ਹਾਂਜੀ।
ਤੜਕੇ ਜਦੋਂ ਤ- ਬੰਦ ਚੈੱਕ ਕਰਨਾ, ਐਦੂ ਥੱਲੇ ਨਾ ਜਾਵੇ।
ਬ- ਪਹਿਲਾਂ ਬੰਦ ਖੜੇ ਤੇ।
ਵਿਚਾਲੇ। ਹਾਂ, ਜਦੋਂ ਤੜਕੇ ਤੜਕੇ ਠੰਡਾ ਹੁੰਦਾ।
ਸੁਬਾਹ ਸੁਬਾਹ ਠੰਡੇ ਦੇ।
ਠੀਕ ਹੈ ਜੀ।
ਠੀਕ ਹੈ, ਐਦੂ ਜਿੱਥੇ ਮਰਜ਼ੀ ਤੁਰਿਆ ਫਿਰੇ, ਐਦੂ ਥੱਲੇ ਨਾ ਜਾਵੇ, ਐਦੂ ਤਾਂ ਨਾ ਵਧੇ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਕਈ ਵਾਰੀ ਕੀ ਹੁੰਦਾ ਨਾ, ਇਹਦੇ ਨਾਲ ਜੁਆਇੰਟ ਹੁੰਦੇ ਆ ਬਰਾਬਰ, ਆਹ ਲੈਫਟ ਵਾਲੇ ਵੀ।
ਹਾਂਜੀ। ਹਾਂਜੀ।
ਕਈ ਵਾਰੀ ਤੇਲ ਨਾ ਉਹ ਸੀਲ ਲੀਕ ਹੋਏ ਤਾਂ ਇਹ ਗਾਂਹ ਆ ਜਾਂਦਾ ਤੇਲ ਇਹਦਾ।
ਠੀਕ ਹੈ ਜੀ।
ਸਹੀ ਹੈ ਨਾ ਬਾਈ? ਤੇ ਇੱਕ ਜਦੋਂ ਤੜਕੇ ਜਦੋਂ ਤੁਸੀਂ ਸਟਾਰਟ ਕਰਨਾ ਟਰੈਕਟਰ, ਉਹਨੂੰ ਤੁਸੀਂ ਠੰਡੇ ਨੂੰ ਰੇਸ ਨਹੀਂ ਮਾਰਨੀ।
ਹਾਂਜੀ।
ਤਾਂ ਟਰਬੋ ਹੈ।
ਸਹੀ ਹੈ ਜੀ। ਹਾਂ ਹਾਂ, ਉਹ ਤੇਲ ਚੱਕਦੀ ਆ।
ਕਿਉਂ ਇਹਦੇ
ਦਸ ਮਿੰਟ ਪਹਿਲਾਂ ਸਟਾਰਟ ਖੜਾ ਵਾ।
ਹੂੰ ਇਹਦੇ ਵਿੱਚ ਕੀ ਹੁੰਦਾ, ਟਰਬੋ ਦਾ ਮਤਲਬ ਹੁੰਦਾ ਹੈ ਵੀ ਜਿਹੜੇ ਇਹਦੇ ਬੁਸ਼ ਹੁੰਦੇ ਆ, ਬੁਸ਼ਾਂ ਵਿੱਚ ਦੀ ਨਾ ਇੱਕ ਜਿਹੜਾ ਬੈਰਿੰਗ ਤਾਂ ਹੁੰਦਾ ਨਹੀਂ ਇਹਦੇ ਵਿੱਚ, ਬੈਰਿੰਗ ਦੀ ਥਾਂ ਤੇ ਮਗਲੈਲ ਚੱਲਣਾ ਹੁੰਦਾ, ਜਿਹੜਾ ਮਗਲੈਲ ਆ ਉਹ ਸਾਰਾ ਕਰਦਾ।
ਹਾਂਜੀ। ਹਾਂਜੀ।
ਜੇ ਆਪਾਂ ਉਹ ਸੁੱਕੇ ਰਗੜੇ ਜਾਣਗੇ, ਉਹ ਫਿਰ ਕੀ ਹੁੰਦਾ, ਸਕ੍ਰੈਚ ਪੈ ਪੈ ਕੇ ਬੁਸ਼ ਖਰਾਬ ਹੋ ਜਾਣਗੇ ਤੇ ਤੇਲ ਇੱਧਰ ਦੀ ਕੱਢਣ ਲੱਗ ਜਾਂਦਾ।
ਠੀਕ ਹੈ ਜੀ।
ਸਹੀ ਹੈ। ਬਾਕੀ ਹੋਰ ਨੌਲੇਜ ਲੈਣੀ ਤਾਂ ਮੈਨੂੰ ਫੋਨ ਕਰ।
ਠੀਕ ਹੈ ਜੀ, thank you ਜੀ। ਲੈ ਲਈ ਚੋਬਰੋਂ ਨੌਲੇਜ ਪੂਰੀ, ਓਕੇ ਹੋ ਗਿਆ ਕੰਮ। ਹਾਂ ਬਈ, ਛੱਤੀ ਦੀ ਦਾ ਪੂਰਾ ਫੈਨ ਆ ਚੋਬਰ ਇਹਦਾ, ਪੱਕਾ ਕਿ ਨਹੀਂ? ਜਿਉਂਦਾ ਰਹਿ।
ਮੁਬਾਰਕਾਂ ਵੀਰੇ ਤੈਨੂੰ।
ਨਾਨੀ, ਬਹੁਤ ਬਹੁਤ ਵਧਾਈਆਂ।
ਵਾਲੀਆਂ ਵਾਲੀਆਂ ਤੈਨੂੰ ਵੀ ਪੁੱਤ, ਸਾਰਿਆਂ ਨੂੰ ਵਾਲੀਆਂ ਪੁੱਤ, ਵਾਲੀਆਂ।
ਵਧਾਈਆਂ ਮਾਤਾ ਤੁਹਾਨੂੰ ਬਹੁਤ ਬਹੁਤ।
ਹਾਂਜੀ, ਤੈਨੂੰ ਵੀ।